ਹਾਂਜੀ ਪੰਜਾਬੀਓ, ਗੱਲ ਬੇਅਦਬੀ ਦੀ ਜਿਹੜੀ ਕਿ ਕੋਟਕਪੂਰਾ ਤੋਂ ਫਿਰ ਤੋਂ ਸਾਹਮਣੇ ਆ ਗਈ ਹੈ। Guru Granth Sahib ਦੀਆਂ ਜਿਹੜੀਆਂ ਕਿ ਗੁਟਕਾ ਸਾਹਿਬ ਦੀਆਂ ਪੋਥੀਆਂ ਸੀ, ਉਹ ਇੱਕ ਘਰ ਦੀ ਨੂੰਹ ਨੇ ਚੁੱਲ੍ਹੇ ਦੇ ਵਿੱਚ ਸਿੱਟ ਕੇ ਅੱਗ ਲਾ ਦਿੱਤੀ ਗਈ ਹੈ। ਮਾਮਲਾ ਕੋਟਕਪੂਰਾ ਦਾ ਹੈ। ਪੰਜਾਬ ਦੇ ਵਿੱਚ ਹਰ ਆਏ ਦਿਨ ਬੇਅਦਬੀ ਨੂੰ ਲੈ ਕੇ ਜਿਹੜੇ ਕਿ ਮਾਮਲੇ ਨੇ, ਉਹ ਬੇਹੱਦ ਜ਼ਿਆਦਾ ਤੇਜ਼ੀ ਨਾਲ ਵੱਧ ਰਹੇ ਨੇ। ਇਹਨਾਂ ਦੀ ਕੋਈ ਕਦਰ ਨਹੀਂ ਕੀਤੀ ਜਾ ਰਹੀ। ਗੁਰੂ ਸਾਹਿਬ ਦੇ ਅੰਗ, ਪਵਿੱਤਰ ਅੰਗਾਂ ਨੂੰ ਚੁੱਲ੍ਹੇ ਦੇ ਵਿੱਚ ਸੁੱਟ ਕੇ ਅੱਗ ਲਾ ਦਿੱਤੀ ਗਈ ਆ। ਇੱਕ ਘਰ ਦੀ ਨੂੰਹ ਦੇ ਮਤਲਬ ਬੰਨੀਓਂ ਇਹਨੂੰ ਅੰਜਾਮ ਦਿੱਤਾ ਗਿਆ ਗੱਲ ਨੂੰ। ਜਿਹੜਾ ਕਿ ਕੋਈ ਵਿਅਕਤੀ ਸੀ ਦੱਸਣ ਵਾਲਾ, ਉਹਨੇ ਦੱਸਿਆ ਵੀ ਇੱਕ ਘਰ ਦੇ ਸਾਹਮਣੇ ਕਿਰਾਏ ਤੇ ਰਹਿਣ ਵਾਲੇ ਵਿਅਕਤੀ ਨੇ ਦੱਸਿਆ ਵੀ ਇਸ ਨੇ ਅੱਗ ਲਾਈ ਆ। ਪੁਲਿਸ ਨੂੰ ਜਾਣਕਾਰੀ ਦਿੱਤੀ ਤੇ ਨਾਲ ਨਾਲ ਉਹਨਾਂ ਨੇ ਸਿੱਖ ਜਥੇਬੰਦੀਆਂ ਨੂੰ ਵੀ ਬੁਲਾ ਲਿਆ ਗਿਆ। ਤਾਂ ਉੱਥੇ ਆ ਕੇ ਸਿੰਘਾਂ ਨੇ ਜਿਹੜਾ ਕਿ ਉਸ ਦੇ ਉੱਤੇ ਐਕਸ਼ਨ ਕਰਵਾਇਆ ਪੁਲਿਸ ਪ੍ਰਸ਼ਾਸਨ ਬੰਨੀਓਂ, ਉਹ ਤਾਂ ਕਰਵਾਈ ਆ, ਪਰ ਅੱਗੇ ਦੀ ਕਹਾਣੀ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਦਿਖਾਊਂਗਾ। ਬੜੀ ਮਤਲਬ ਮੈਂ ਕਹਿੰਦਾ ਵੀ ਇੱਕ ਜ਼ਮੀਰ ਨੂੰ ਹਿਲਾ ਦੇਣ ਵਾਲੀ ਕਹਾਣੀ ਆ। ਹਰ ਰੋਜ਼ ਗੁਰੂ ਸਾਹਿਬ ਦੇ ਨਾਲ ਖਿਲਵਾੜ ਹੋ ਰਿਹਾ ਹੈ। ਕਿਤੇ ਪਿਸ਼ਾਬ ਕੀਤਾ ਜਾਂਦਾ Guru Granth Sahib ਦੇ ਉੱਤੇ, ਕਿਤੇ ਕੀੜਿਆਂ ਵਾਲੀ ਦਵਾਈ ਪਾਈ ਜਾਂਦੀ ਹੈ ਡੱਬੇ ਦੇ ਵਿੱਚ ਜਿੱਥੇ ਪ੍ਰਸ਼ਾਦ ਪਿਆ ਹੁੰਦਾ ਹੈ। ਤਾਂ ਹਰ ਰੋਜ਼ ਲੋਕ ਇੰਨੇ ਕੁ ਮਾੜੇ ਹੋ ਚੁੱਕੇ ਨੇ ਪੰਜਾਬ ਦੇ ਵਿੱਚ, ਪੰਜਾਬੀ ਲੋਕਾਂ ਵੱਲੋਂ ਵੀ ਇਹ ਕੰਮਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿਵੇਂ ਕਿ ਪਹਿਲਾਂ ਪ੍ਰਵਾਸੀ ਲੋਕਾਂ ਨੇ ਇਹ ਮੁੱਦਿਆਂ ਦੇ ਉੱਤੇ ਜਿਹੜਾ ਕਿ ਗੱਲਬਾਤ ਆਪਾਂ ਕੀਤੀ ਸੀ ਆਪਣੇ ਚੈਨਲ ਦੇ ਉੱਤੇ, ਅੱਜ ਵੀ ਮੌਜੂਦ ਪਈਆਂ ਨੇ। ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਉਹ ਵੀਡੀਓ ਜਿਹੜੀ ਕਿ ਜ਼ਿਆਦਾਤਰ ਉਹ ਚੈਨਲਾਂ ਤੇ ਨਹੀਂ ਚੱਲੀ। ਇਹ ਕੋਟਕਪੂਰਾ ਦਾ ਮਾਮਲਾ ਹੈ। ਇਹਦੇ ਵਿੱਚ ਕੀ ਆ ਵੀ ਇੱਕ ਘਰ ਦੀ ਨੂੰਹ ਨੇ ਚੁੱਲ੍ਹੇ ਦੇ ਵਿੱਚ ਸਿੱਟ ਕੇ ਗੁਰੂ ਸਾਹਿਬ ਦਾ ਜਿਹੜਾ ਕਿ ਗੁਟਕਾ ਸਾਹਿਬ ਹੁੰਦਾ ਹੈ, ਉਹਦੀਆਂ ਪੋਥੀਆਂ ਨੇ, ਉਹਨਾਂ ਨੂੰ ਅੱਗ ਲਾ ਦਿੱਤੀ ਹੈ। ਇਹ ਜਿਹੜਾ ਕਿ ਪਰਿਵਾਰ ਆ, ਇਹਨਾਂ ਨੇ ਗੱਦੀ ਚਲਾਈ ਹੋਈ ਸੀ ਵਡਭਾਗ ਸਿੰਘ ਦੀ। ਚਲੋ ਅੱਡ ਵਿਸ਼ਾ ਹੁੰਦਾ, ਪਰ ਇਹ ਦੇਖਣ ਵਾਲੀ ਗੱਲ ਆ। ਉਸ ਤੋਂ ਬਾਅਦ ਆਪਾਂ ਵਿਚਾਰ ਸਾਂਝੇ ਕਰਾਂਗੇ। ਬੜੀ ਗੰਭੀਰਤਾ ਵਾਲੀ ਗੱਲ ਹੈ।
ਬਾਅਦ ਗੁਟਕਾ ਸਾਹਿਬ ਨੂੰ ਗੁਰੂ ਘਰ ਦੇ ਵਿੱਚ ਜਮ੍ਹਾਂ ਕਰਵਾਉਣ ਦੀ ਬਜਾਏ ਬਿਨਾਂ ਕੁਝ ਸੋਚੇ ਸਮਝੇ ਗੁਟਕਾ ਸਾਹਿਬ ਨੂੰ ਅੱਗ ਲਗਾ ਦਿੱਤੀ। ਕਿਰਾਏ ਤੇ ਰਹਿਣ ਵਾਲੇ ਇੱਕ ਵਿਅਕਤੀ ਨੇ ਜਦੋਂ ਇਸ ਬਾਬਤ ਸਿੱਖ ਜਥੇਬੰਦੀ ਨੂੰ ਜਾਣਕਾਰੀ ਦਿੱਤੀ ਤਾਂ ਮੌਕੇ ਤੇ ਪੁਲਿਸ ਨੂੰ ਵੀ ਸੱਦਿਆ ਗਿਆ ਤੇ ਕੋਟਕਪੂਰਾ ਪੁਲਿਸ ਨੇ ਮਾਮਲਾ ਦਰਜ ਕਰ ਬੇਅਦਬੀ ਕਰਨ ਵਾਲੀ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਹੈ।
ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਜੀ?
ਹਾਂਜੀ, ਅੱਜ ਜਿਹੜਾ ਕੋਟਕਪੂਰੇ ਵਿਖੇ ਇੱਕ ਘਰ ਦੇ ਵਿੱਚ ਨਾ ਸਮਝੀ ਦੇ ਤੌਰ ਤੇ ਮੈਂ ਕਹੂੰਗਾ ਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਗੁਰੂ ਸਾਹਿਬ ਦੇ ਅੰਗਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਹੈ। ਸੋ ਉਹ ਨਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਉਸ ਗੁਟਕਾ ਸਾਹਿਬ ਦੀ ਬੇਅਦਬੀ ਜਿਹੜੀ ਕੀਤੀ ਆ, ਆਪਣੇ ਘਰ ਦੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਨੂੰ ਸੁੱਟ ਕੇ ਉਹਦੇ ਤੇ ਅੱਗ ਲਾ ਦਿੱਤੀ ਗਈ ਆ। ਜਿਵੇਂ ਹੀ ਸਾਡੇ ਧਿਆਨ 'ਚ ਇਹ ਗੱਲ ਆਈ ਆ, ਜਿਹੜੇ ਇੱਥੋਂ ਦੇ ਬਾਬਾ ਜੀ ਗਰੀਬਦਾਸ ਨੇ, ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਨਾਲ ਦੀ ਨਾਲ ਪਹੁੰਚੇ ਆ ਤੇ ਪੁਲਿਸ ਨੂੰ ਜਾਣਕਾਰੀ ਦੇ ਕੇ ਤੇ ਉਹਨਾਂ ਤੇ ਕਾਰਵਾਈ ਕਰਾਈ ਆ, ਉਹਦੇ ਤੇ ਪਰਚਾ ਕਰ ਦਿੱਤਾ ਗਿਆ। ਜਿਹੜੀ ਕੁੜੀ ਨੇ ਇੱਥੇ ਅੱਗ ਲਾਈ ਸੀਗੀ ਤੇ ਉਹਨਾਂ ਦੀ ਅਰੈਸਟ ਪਾ ਲਈ ਗਈ ਆ। ਇਸ ਟਾਈਮ ਅਸੀਂ ਥਾਣੇ 'ਚ ਖੜੇ ਆ, ਜਿਹੜੀਆਂ ਕਾਰਵਾਈਆਂ ਉਹ ਹੋ ਚੁੱਕੀਆਂ ਉਹਨਾਂ ਤੇ।
ਇਹ ਬਾਬਾ ਵਡਭਾਗ ਸਿੰਘ ਦੀ ਗੱਦੀ ਸੀ ਇਹਨਾਂ ਦੇ ਘਰ?
ਨਹੀਂ, ਉਹ ਪੁਰਾਣਾ ਮੈਟਰ ਸੀਗਾ ਜੀ। ਇੱਥੇ ਜਿਹੜੀ ਗੱਲ ਆ, ਜਿਹੜੀ ਬੀਬੀ ਨੇ ਇਹ ਅੱਗ ਲਾਈ ਆ, ਉਹ ਇਸ ਘਰ ਦੀ ਨੂੰਹ ਸੀ। ਉਹਨੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਸੁੱਟ ਕੇ ਜਿਹੜੀ ਅੱਗ ਲਾ ਦਿੱਤੀ ਗਈ ਆ ਤੇ ਜਿਹੜੇ ਉੱਥੇ ਕਿਰਾਏਦਾਰ ਸੀ, ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਸਾਡੇ ਧਿਆਨ 'ਚ ਜਿਹੜੀ ਇਹ ਗੱਲ ਲੈ ਕੇ ਆਂਦੀ ਸੀ। ਪੁਲਿਸ ਨੇ ਉਹਦੇ ਤੇ ਕਾਰਵਾਈ ਕਰਤੀ, ਉਹ ਤੇ ਅਰੈਸਟ ਪਾ ਲਈ ਆ। ਸਵੇਰ ਤੜਕੇ 8 ਵਜੇ ਜਦੋਂ ਅਸੀਂ ਇੱਥੇ ਪਹੁੰਚੇ ਤੇ ਉਦੋਂ ਤੋਂ ਅਰੈਸਟ ਜਿਹੜੀ ਪੈ ਚੁੱਕੀ ਸੀਗੀ ਤੇ ਹੁਣ ਥਾਣੇ ਦੇ ਵਿੱਚ ਖੜ ਕੇ ਜਿਹੜਾ ਪਰਚਾ ਉਹ ਤੇ ਕੱਟਿਆ ਗਿਆ।
ਕਿਸ ਮਨਸ਼ਾ ਨਾਲ ਅੱਗ ਲਾਈ ਜਾਂਦੀ ਹੈ? ਕਿਉਂਕਿ ਜਾਣ
ਮੈਂ ਇੱਥੇ ਕਹੂੰਗਾ ਜੀ, ਨਾ ਸਮਝੀ ਆ, ਸਾਡੇ ਲੋਕਾਂ ਨੂੰ ਪਤਾ ਨਹੀਂ ਆ ਕਿ ਸਤਿਕਾਰ ਕਿਸ ਤਰ੍ਹਾਂ ਕਰਨਾ ਗੁਰੂ ਸਾਹਿਬ ਦੇ ਅੰਗਾਂ ਦਾ, ਗੁਟਕਾ ਸਾਹਿਬ ਦਾ। ਜੇ ਅਸੀਂ ਘਰਾਂ ਦੇ ਵਿੱਚ, ਮੈਂ ਹੋਰ ਵੀ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਅਸੀਂ ਨਹੀਂ ਪੜ੍ਹਦੇ ਆ, ਨਹੀਂ ਬਾਣੀ ਪੜ੍ਹਨ ਦੀ ਸਮਰੱਥਾ ਰੱਖਦੇ, ਤਾਂ ਜਿਹੜੇ ਘਰਾਂ 'ਚ ਗੁਟਕਾ ਸਾਹਿਬ ਪਏ ਆ, ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦਿਓ। ਸੋ ਇਸ ਤਰ੍ਹਾਂ ਆਪ ਮੁਹਾਰੇ ਹੋ ਕੇ ਅੱਗਾਂ ਲਾਉਣ ਦੇ ਨਾਲ ਪਹਿਲਾਂ ਹੀ ਬਹੁਤ ਪੰਜਾਬ ਦੇ ਵਿੱਚ ਦੁਖਾਂਤ ਵਾਪਰ ਚੁੱਕਿਆ ਇਸ ਚੀਜ਼ਾਂ ਦਾ, ਤੇ ਅਸੀਂ ਨਹੀਂ ਚਾਹੁੰਦੇ ਕਿ ਹੋਰ ਇਸ ਤਰ੍ਹਾਂ ਦਾ ਦੁਖਾਂਤ ਵਾਪਰੇ ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋਵੇ।
ਪੁਲਿਸ ਵੱਲੋਂ ਕਾਰਵਾਈ।
ਬਿਲਕੁਲ, ਤੁਸੀਂ ਸੁਣਿਆ ਵੀ ਸਾਡੇ ਸਿੰਘ ਵੀ, ਸਿੱਖ ਵੀ ਕਹਿ ਰਹੇ ਨੇ ਵੀ ਪੰਜਾਬ ਦਾ ਮਾਹੌਲ ਪਹਿਲਾਂ ਹੀ ਬੜਾ ਖਰਾਬ ਹੈ, ਤਾਂ ਇਹਦੀ ਬਜਾਏ, ਅੱਗ ਲਾਉਣ ਦੀ ਬਜਾਏ ਇਹਨਾਂ ਨੇ ਕਿਹਾ ਵੀ ਭਾਈ ਇਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕਿ ਜਮ੍ਹਾਂ ਕਰਵਾ ਦਿੰਦੇ ਤਾਂ ਉਹਦਾ ਮਾਨ ਮਰਿਆਦਾ ਜਿਹੜੀ ਕਿ ਸੀਗੀ ਉਹ ਰਹਿ ਜਾਂਦੀ। ਪਰ ਨਹੀਂ, ਸਾਡੇ ਲੋਕ ਜਿਹੜੇ ਹੈਗੇ ਨੇ ਇਹ ਬੜੇ ਹੀ ਬੇਰਹਿਮ ਹੁੰਦੇ ਜਾਂਦੇ ਨੇ। ਗੁਰੂ ਸਾਹਿਬ ਦੇ ਅੰਗਾਂ ਨੂੰ ਪਹਿਲਾਂ ਦੇਖੋ ਕਿੰਨੀਆਂ ਬੇਅਦਬੀਆਂ ਹੋਈਆਂ। ਆਪਣੇ ਚੈਨਲ ਤੇ ਮੈਨੂੰ ਲੱਗਦਾ ਵੀ ਮੈਂ ਪੰਜਵੀਂ ਸੱਤਵੀਂ ਵਾਰਦਾਤ ਆ ਜਿਹੜੀ ਕਿ ਇਹ ਅਪਡੇਟ ਹੈ ਮੈਂ ਦੱਸ ਰਿਹਾ। ਆਪਣੇ ਚੈਨਲ ਦੀ ਗੱਲ ਕਰੀਏ ਤਾਂ ਮੈਂ ਸੱਤਵੀਂ ਕੁ ਵਾਰ ਦੀ ਗੱਲ ਕਰਾਂ ਤਾਂ ਮੈਂ ਇਹ ਤੁਹਾਨੂੰ ਅਪਡੇਟ ਦੇ ਰਿਹਾ। ਬਾਬਾ ਬਕਾਲਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਪਾੜੇ ਗਏ, ਬੜੀ ਹੀ ਬੇਰਹਿਮੀ ਦੇ ਨਾਲ ਬੇਅਦਬੀ ਹੋਈ। ਤਾਂ ਹੁਣ ਸਾਡੇ ਪੰਜਾਬ ਦੇ ਲੋਕ ਕੀ ਇੰਨੇ ਕੁ ਮਤਲਬ ਬੇਰਹਿਮ ਹੋ ਗਏ ਨੇ, ਗੁਰੂ ਸਾਹਿਬ ਦੇ ਅੰਗਾਂ ਨੂੰ ਪਾੜਨ ਤੱਕ, ਮਚਾਉਣ ਤੱਕ ਜਾ ਰਹੇ ਨੇ? ਪੰਜਾਬ ਦੇ ਵਿੱਚ ਇਸ ਤਰ੍ਹਾਂ ਤਾਂ ਫਿਰ ਬੜਾ ਹੀ ਮਾਹੌਲ ਖਰਾਬ ਹੋ ਜਾਣਾ, ਜਿਵੇਂ ਕਿ ਹਰ ਆਏ ਦਿਨ ਦੇਖਦੇ ਹਾਂ ਆਪਾਂ ਹਰ ਰੋਜ਼ ਪੰਜਾਬ ਦੇ ਵਿੱਚ ਹੀ ਕਿਉਂ ਇਹੋ ਜਿਹਾ ਕੁਝ ਹੁੰਦਾ ਹੈ।
ਗੁਰੂ ਸਾਹਿਬ ਦੀ ਜਿਹੜਾ ਕਿ ਗੁਟਕਾ ਸਾਹਿਬ ਸੀ, ਉਹਨੂੰ ਚੁੱਲ੍ਹੇ ਦੇ ਵਿੱਚ ਸਿੱਟ ਕੇ ਅੱਗ ਲਾਈ ਗਈ ਹੈ। ਇੱਕ ਘਰ ਦੀ ਨੂੰਹ ਦੁਆਰਾ ਇਹ ਅੰਜਾਮ ਦਿੱਤਾ ਗਿਆ। ਅੱਛਾ, ਦੂਜੀ ਗੱਲ, ਵਡਭਾਗ ਸਿੰਘ ਦੀ ਉਹ ਚੌਂਕੀ ਲਾਉਂਦੇ ਸੀ। ਚਲੋ ਉਹਦੀ ਸੱਸ ਲਾਉਂਦੀ ਸੀ, ਨਹੀਂ ਰਹੀ, ਹੁਣ ਨਹੀਂ ਲਾਉਂਦੇ, ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਬੇਅਦਬੀ ਕਰੀਏ, ਚੁੱਲ੍ਹੇ ਦੇ ਵਿੱਚ ਸਿੱਟ ਕੇ ਉਹਨੂੰ ਅੱਗ ਲਾ ਦਈਏ। ਤਾਂ ਚਲੋ ਤੁਹਾਡੇ ਤੋਂ ਜੇ ਅਗਰ ਕੋਈ ਮਾਨ ਮਰਯਾਦਾ ਨਹੀਂ ਰਹਿੰਦੀ ਤਾਂ ਫਿਰ ਤੁਸੀਂ ਇਹਨੂੰ ਗੁਰਦੁਆਰੇ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ। ਅੱਗ ਲਾਉਣ ਦੀ ਕੀ ਲੋੜ ਪੈ ਗਈ ਤੁਹਾਨੂੰ ਕਿ ਤੁਸੀਂ ਜਾਣ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ? ਪਹਿਲਾਂ ਦੇਖੋ, ਪ੍ਰਵਾਸੀ ਲੋਕਾਂ ਦੁਆਰਾ ਇਹ ਜਿਹੜੀਆਂ ਕਿ ਕਰਤੂਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਬੇਅਦਬੀ ਨੂੰ ਅੰਜਾਮ ਦਿੱਤਾ ਜਾਂਦਾ ਸੀ, ਪਰ ਹੁਣ ਸਾਡੇ ਆਪ ਦੇ ਲੋਕ, ਪੰਜਾਬ ਦੇ ਲੋਕ ਹੀ, ਤਾਂ ਦੂਸਰੇ ਲੋਕਾਂ ਤੇ ਆਪਾਂ ਉਂਗਲੀ ਕਿਵੇਂ ਚੱਕਾਂਗੇ, ਜਦੋਂ ਕਿ ਆਪਣੇ ਘਰ ਦੇ ਵਿੱਚ ਤੁਸੀਂ ਆਪਣੇ ਹੀ ਮਤਲਬ ਘਰ ਨੂੰ ਖਰਾਬ ਕਰ ਰਹੇ ਹੋ, ਆਪਣੇ ਗੁਰੂ ਸਾਹਿਬ ਦੇ ਅੰਗਾਂ ਨੂੰ ਪਾੜ ਰਹੇ ਹੋ, ਮਚਾ ਰਹੇ ਹੋ। ਇਹਦਾ ਜਿਹੜਾ ਕਿ ਦੇਣਾ ਹੈ, ਉਹ ਦਿਓਗੇ ਕਿੱਥੇ? ਕਿਉਂਕਿ ਗੁਰੂ ਸਾਹਿਬ ਦੀ ਐਡੀ ਪਵਿੱਤਰ ਬਾਣੀ, ਜਿਹਦੇ ਨਾਲ ਪੂਰੀ ਦੁਨੀਆ ਨੂੰ ਗਿਆਨ ਪ੍ਰਾਪਤ ਹੁੰਦਾ ਹੈ, ਤਾਂ ਤੁਸੀਂ ਲੋਕ ਇੰਨੇ ਬੇਰਹਿਮ ਹੋ ਕੇ, ਬੇਗਿਆਨੀ ਹੋ ਕੇ ਤੁਸੀਂ ਉਹਦੀ ਬੇਅਦਬੀ ਕਰ ਰਹੇ ਹੋ। ਤਾਂ ਹੁਣ ਮੈਨੂੰ ਵੀ ਕਈ ਭੈਣ ਭਰਾ ਸਵਾਲ ਕਰ ਦਿੰਦੇ ਨੇ ਵੀ ਤੂੰ ਸਿੱਖ ਨਹੀਂ ਹੈਗਾ ਜਾਂ ਮੰਨ ਲਾ ਤੇਰੇ ਪੱਗ ਨਹੀਂ ਬੰਨ੍ਹੀ, ਦਸਤਾਰ ਨਹੀਂ ਬੰਨ੍ਹੀ। ਪਰ ਮੈਂ ਕਹਿਣਾ ਚਾਹੂੰਗਾ, ਮੈਂ ਕਿਸੇ ਤੇ ਸਵਾਲ ਨਹੀਂ ਕਰਦਾ, ਪਰ ਮੇਰੇ ਭੈਣ ਭਰਾ ਜਿਹੜੇ ਮੈਨੂੰ ਸੁਣਦੇ ਨੇ, ਚੰਗੀ ਤਰ੍ਹਾਂ ਮੈਂ ਜਾਣਦਾ ਵੀ ਉਹਨਾਂ ਨੂੰ ਪਤਾ ਹੈ ਵੀ ਮੇਰੇ ਅੰਦਰ, ਮੈਂ ਕਹਿਣਾ ਚਾਹੂੰਗਾ, ਮੇਰੇ ਅੰਦਰ ਇੱਕ ਸਿੱਖ ਬੈਠਾ, ਇੱਕ ਸਿੰਘ ਬੈਠਾ। ਸੋ ਇਸੇ ਕਰਕੇ ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਲਗਾਓ ਹੈ, ਪਿਆਰ ਮੁਹੱਬਤ ਹੈ, ਕਿਉਂਕਿ ਮੈਂ ਵੀ ਇੱਕ ਸਿੱਖ ਹਾਂ, ਸਿੱਖ ਸਮਾਜ ਦੇ ਵਿੱਚੋਂ ਹੀ ਹਾਂ, ਇੱਕ ਅੰਗ ਹਾਂ ਮੈਂ ਸਿੱਖਾਂ ਦਾ, ਸਿੰਘਾਂ ਦਾ, ਕਿਉਂਕਿ ਇਹ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਮੇਰਾ ਜਨਮ ਹੋਇਆ। ਇਸ ਕਰਕੇ ਮੈਨੂੰ ਵੀ ਇਸ ਗੱਲ ਦੀ ਜਿਹੜੀ ਕਿ ਪੀੜਾ ਹੁੰਦੀ ਹੈ, ਠੇਸ ਪਹੁੰਚਦੀ ਹੈ, ਚਾਹੇ ਸਾਡਾ ਕੋਈ ਵੀ ਪੰਜਾਬੀ ਹੈ। ਇਸ ਗੱਲ ਨੂੰ ਤਾਂ ਸਾਡੇ ਹਿੰਦੂ ਭਰਾ ਵੀ ਨਹੀਂ ਕਹਿਣ ਨੂੰ ਤਿਆਰ ਵੀ ਇਹ ਗੱਲਾਂ ਠੀਕ ਨੇ। ਇਸ ਗੱਲ ਦੀ ਜਿਹੜੀ ਕਿ ਇਹ ਅੰਜਾਮ ਦਿੱਤਾ ਇਸ ਗੱਲ ਨੂੰ ਕੋਟਕਪੂਰਾ ਦੇ ਵਿੱਚ, ਇਹਦਾ ਪੂਰਾ ਪੰਜਾਬ ਵਿਰੋਧ ਕਰ ਰਿਹਾ, ਸਾਡੇ ਹਿੰਦੂ ਭਰਾ ਵੀ ਕਰ ਰਹੇ ਨੇ। ਹਾਲਾਂਕਿ ਇਹ ਅਪਡੇਟ ਆ ਜਿਹੜੀ ਜ਼ਿਆਦਾ ਚੈਨਲਾਂ ਤੇ ਨਹੀਂ ਚੱਲੀ, ਇਹ ਇੱਕ ਚੈਨਲ ਤੇ ਚੱਲੀ ਤਾਂ ਆਪਾਂ ਤੁਹਾਨੂੰ ਅਪਡੇਟ ਦੇ ਦਿੱਤੀ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਹਰ ਆਏ ਦਿਨ ਬੇਅਦਬੀ ਨੂੰ ਅੰਜਾਮ ਦਿੱਤਾ ਜਾਂਦਾ ਆਪਣੇ ਹੀ ਲੋਕਾਂ ਦੁਆਰਾ, ਤਾਂ ਆਪਾਂ ਦੂਜੇ ਤੇ ਉਂਗਲੀ ਕਿਵੇਂ ਚੱਕ ਦੇਵਾਂਗੇ ਫਿਰ? ਪਹਿਲਾਂ ਦੇਖੋ, ਪ੍ਰਵਾਸੀ ਬੱਚੇ ਨੇ ਪਿਸ਼ਾਬ ਕਰ ਦਿੱਤਾ ਸੀ Guru Granth Sahib ਦੇ ਉੱਪਰ, ਕਿੱਡੀ ਮੰਦਭਾਗੀ ਘਟਨਾ ਸਾਹਮਣੇ ਆਈ ਸੀ। ਕੀੜਿਆਂ ਵਾਲੀ ਦਵਾਈ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ ਪਾ ਦਿੱਤੀ ਸੀ, ਕਿੱਡੀ ਵੱਡੀ ਮਾੜੀ ਗੱਲ ਹੈ। ਤਾਂ ਹੁਣ ਤੁਸੀਂ ਸਮਝੋ, ਸਾਡੇ ਪੰਜਾਬ ਦੇ ਲੋਕਾਂ ਦੀ ਜਿਹੜੀ ਬੁੱਧੀ ਹੈ, ਉਹ ਜਾ ਕਿੱਧਰ ਨੂੰ ਰਹੀ ਹੈ।
ਇਸ ਤਰ੍ਹਾਂ ਦਾ ਸਾਡੇ ਪੰਜਾਬ ਦੇ ਲੋਕਾਂ ਤੇ ਤੁਸੀਂ ਪੰਜਾਬੀ ਹੋਣ ਤੇ ਕਲੰਕ ਹੋ। ਉਸ ਔਰਤ ਨੂੰ ਕਦੇ ਵੀ ਪ੍ਰਮਾਤਮਾ ਮਾਫ ਨਹੀਂ ਕਰੂਗਾ ਜਿਹਨੇ ਗੁਰੂ ਸਾਹਿਬ ਦੇ ਅੰਗ ਚੁੱਲ੍ਹੇ ਦੇ ਵਿੱਚ ਸਿੱਟ ਕੇ ਮਚਾਏ ਨੇ, ਕਿਉਂਕਿ ਇਹ ਐਦੂੰ ਵੱਡਾ ਪਾਪ ਕਦੇ ਮੈਂ ਕਹਿੰਦਾ ਵੀ ਕੋਈ ਨਹੀਂ ਹੋ ਸਕਦਾ, ਕਿਉਂਕਿ ਸਾਡਾ ਪੂਰਾ ਸਮਾਜ ਉਹਨੂੰ ਆਪਣਾ ਤਾਜ ਮੰਨਦਾ। ਗੁਰੂ ਸਾਹਿਬ ਆਪ ਕਹਿ ਕੇ ਗਏ ਨੇ ਵੀ ਭਾਈ ਕਲਯੁਗ ਦੇ ਵਿੱਚ ਜਿਹੜਾ ਕਿ ਗੁਰੂ ਹੋਊਗਾ ਮੇਰੇ ਤੋਂ ਬਾਅਦ, ਉਹ ਤੁਹਾਡਾ Guru Granth Sahib ਹੀ ਹੋਊਗਾ। ਤਾਂ ਉਸ Guru Granth Sahib ਦੀ ਫਿਰ ਆਪਾਂ ਇੰਨੀ ਕੁ ਮਰਿਆਦਾ ਰੱਖਾਂਗੇ ਕਿ ਉਹਨੂੰ ਚੁੱਲ੍ਹੇ ਦੇ ਵਿੱਚ ਸਿੱਟ ਦਈਏ? ਚੁੱਲ੍ਹੇ ਸਿੱਟਣ ਦੀ ਬਜਾਏ ਜੇਕਰ ਤੁਸੀਂ ਉਸ ਨੂੰ ਕਿਸੇ ਗੁਰਦੁਆਰੇ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਤਾਂ ਕੀ ਤੁਹਾਡਾ ਮਾੜਾ ਹੋ ਜਾਂਦਾ? ਸਾਡੇ ਸਮਾਜ ਦੇ ਲੋਕ ਤੁਹਾਨੂੰ ਹੁਣ ਗਾਲਾਂ ਕੱਢਣਗੇ ਤੇ ਕੱਢ ਵੀ ਰਹੇ ਨੇ। ਮੈਂ ਮੇਰੇ ਭੈਣ ਭਰਾਵਾਂ ਨੂੰ ਅਪੀਲ ਕਰੂੰਗਾ, ਜਿੰਨੇ ਸਾਡੇ ਪੰਜਾਬ ਦੇ ਵਾਸੀ ਆ, ਹੋਰ ਗੱਲ ਦੇ ਵਿੱਚ ਮੈਂ ਕਹਿੰਦਾ ਕੋਈ ਸਾਥ ਦੇਵੇ ਨਾ ਦੇਵੇ, ਇਹਨਾਂ ਗੱਲਾਂ ਦੇ ਵਿੱਚ ਹਰ ਕਿਸੇ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਗੁਰਬਾਣੀ ਦੇ ਨਾਲ ਜੁੜੀ ਹੋਈ ਗੱਲ ਹੈ, Guru Granth Sahib ਦੇ ਨਾਲ ਜੁੜੀ ਹੋਈ ਗੱਲ ਹੈ, ਸਾਡੇ ਸਮਾਜ ਪੰਥ ਨਾਲ ਜੁੜੀ ਹੋਈ ਗੱਲ ਹੈ। ਇਹਨੂੰ ਵੱਧ ਤੋਂ ਵੱਧ ਲੋਕਾਂ ਦੇ ਵਿੱਚ, ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਲੋਕਾਂ ਦੀ ਭੰਡੀ ਹੋ ਜੇ, ਤਾਂ ਕਿ ਅੱਗੇ ਤੋਂ ਅੰਜਾਮ ਘਟ ਜਾਣ। ਬਲਕਿ ਨਹੀਂ ਘਟ ਰਹੇ, ਘਟਣ ਦਾ ਨਾਮ ਨਹੀਂ ਲੈ ਰਹੇ, ਬਲਕਿ ਵੱਧ ਰਹੇ ਨੇ। ਤਾਂ ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਆ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਵਾਂਗੇ, ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।